ਸਾਡੇ ਅੱਜ 8ਵੇਂ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਕਸ਼ਮੀਰੀ ਪੰਡਤਾਂ ਦਾ ਅਨੰਦ ਪਰਵਾਹ ਬਾਹਾਂ ਜਨਾਤੀ ਪਕੜੀ ਸਿਰ ਦੀਜੈ ਬਾਹਾਂ ਨਾ ਛੋੜੀਏ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੋਹਾਨੀ ਖੁਨ ਬਜਾਉਂਦੇ ਸਨ ਉੱਥੇ ਹੀ ਡਰਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1669 ਈਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ ਹਿੰਦੂ ਲੋਕ ਜ਼ਬਰਨ ਮੁਸਲਮਾਨ ਬਣਾ ਲੈ ਸਨ ਪਰ ਬਾਦਸ਼ਾਹ ਸੰਤੁਸ਼ਟ ਨਹੀਂ ਸੀ ਉਸ ਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ ਕਸ਼ਮੀਰ ਦੇ ਸੁਬੇਦਾਰ ਗਵਰਨਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂ ਜੋ ਕਸ਼ਮੀਰੀ ਪੰਡਤ ਹੀ ਸਰਵ ਉੱਚ ਕੋਟਿ ਦੇ Hindu ਮੰਨੇ ਜਾਂਦੇ ਸਨ ਬਸ ਫੇਰ ਕੀ ਸੀ ਸੋਹਣੀਆਂ ਆਵਾਜ਼ਾਂ ਵਿੱਚ ਧੂਨ ਵਹਿਣ ਲੱਗਾ ਕਈ Hindu ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਛੱਡਣ ਨੂੰ ਤਿਆਰ ਨਹੀਂ ਸਨ ਸੂਬੇਦਾਰ ਗਵਰనర్ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀ ਤਾਂ ਮਰ ਲਈ ਤਿਆਰ ਹੋ ਕੀ ਕਸਵਾਇ ਤੁਨ ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਲੋ ਬਣ ਗਏ ਉਹ ਸੋਚਣ ਲੱਗੇ ਸਾਡਾ ਰਖਾ ਕੌਣ ਹੋ ਸਕਦਾ ਹੈ ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ ਇਕ ਆਵਾਜ਼ ਉੱਠੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਵਜੋਂ ਦਿਰਵਾਜਮਾਨ ਹਨ ਉਹ ਜ਼ੁਲਮ ਦੇ ਖਿਲਾਫ ਖੜ ਸਕਦੇ ਇਸੇ ਵਿਚਾਰ ਨਾਲ ਇੱਕ ਵੱਡਾ ਜੱਥਾ ਸ੍ਰੀ ਅਨੰਦਪੁਰ ਸਾਹਿਬ ਵੱਲ ਹਰਵਾਨਾ ਹੋਇਆ ਉਹਨਾਂ ਦੇ ਆਗੂ ਸਨ ਪੰਡਤ ਕਿਰਪਾ RAM ਜੀ ਦਤ ਬ੍ਰਾਹਮਣ ਜੋ ਪਹਿਲਗਾਮ ਦੇ ਨੇੜੇ ਮਟੰਦੇ ਵਸਨੀਕ ਸੀ ਜਦੋਂ ਉਹ ਸ੍ਰੀ ਅਨੰਦਪੁਰ ਪਹੁੰਚੇ ਉਹਨਾਂ ਨੇ ਗੁਰੂ